ਆਪਾਂ ਆਓ ਅੱਜ ਬਣਾਈਏ ਮੂੰਗੀ ਦੀ ਦਾਲ ਦਾ ਹਲਵਾ। ਮੂੰਗੀ ਦੀ ਦਾਲ ਨੂੰ ਆਪਾਂ 3 ਘੰਟੇ ਭਿਉਂ ਕੇ ਇਹ ਪੇਸਟ ਤਿਆਰ ਕਰ ਲਿਆ ਮਿਕਸੀ 'ਚ। ਤੇ ਮੂੰਗੀ ਦੀ ਦਾਲ ਦੇ ਹਲਵੇ ਦੇ ਵਿੱਚ ਆਪਾਂ ਪਾਵਾਂਗੇ ਘਰ ਦਾ ਕੱਢਿਆ ਹੋਇਆ ਖੋਆ, ਤੇ ਇਹ ਆਪਾਂ ਬਦਾਮ ਡਰਾਈ ਫਰੂਟ ਵੀ ਪਾਵਾਂਗੇ। ਇਹ ਮੈਨੂੰ ਭਿਉਂ ਕੇ ਮੈਂ ਛਿੱਲ ਲਿਆ ਸੀ, ਸੂਜੀ ਨੂੰ ਛਾਣ ਲਿਆ। ਤੇ ਹੁਣ ਆਪਾਂ ਕੜਾਹੀ ਇਹਦੇ ਇੱਧਰ ਆਪਣਾ ਖੋਆ ਤਿਆਰ ਹੋ ਰਿਹਾ। ਖੋਆ ਕੱਢਣ ਵਾਸਤੇ ਤੁਸੀਂ ਦੁੱਧ ਨੂੰ ਹਿਲਾਉਂਦੇ ਰਹਿਣਾ ਗਾ ਤਾਂ ਕਿ ਉਹਦੇ ਉੱਤੇ ਮਲਾਈ ਨਹੀਂ ਆਉਣ ਦੇਣੀ ਹੈਗੀ। ਜੇ ਮਲਾਈ ਆ ਜੇ ਤਾਂ ਖੋਆ ਅੱਛਾ ਨਹੀਂ ਬਣਦਾ, ਇਸ ਕਰਕੇ ਉਹਨੂੰ ਹਿਲਾਉਂਦੇ ਰਹਿਣਾ ਹੁੰਦਾ। ਇਧਰੋਂ ਕੜਾਹੀ 'ਚ ਆਪਾਂ ਘਿਓ ਪਾ ਲਿਆ ਤੇ ਹੁਣ ਇਹਦੇ ਵਿੱਚ ਜਦੋਂ ਘਿਓ ਗਰਮ ਹੋ ਗਿਆ ਤਾਂ ਆਪਾਂ ਪੌਣੀ ਇੱਕ ਕੜਛੀ, ਇੱਕ ਕੌਲੀ ਆਪਣੇ ਕੋਲੇ ਸੀਗੀ ਮੂੰਗੀ ਦੀ ਦਾਲ ਸੁੱਕੀ, ਤੇ ਉਹਦੇ ਵਿੱਚ ਪੌਣੀ ਇੱਕ ਕੜਛੀ ਮੈਂ ਪਾਈ ਹੈ ਸੂਜੀ ਦੀ। ਸੂਜੀ ਤੁਸੀਂ ਆਪਣੀ ਮਰਜ਼ੀ ਨਾਲ ਜਿੰਨੀ ਮਰਜ਼ੀ ਪਾ ਸਕਦੇ ਹੋ, ਪਰ ਇਸ ਤੋਂ ਜ਼ਿਆਦਾ ਵੀ ਫਿਰ ਠੀਕ ਨਹੀਂ, ਇੰਨੀ ਕੁ ਪਾਉਣੀ ਹੁੰਦੀ ਹੈਗੀ। ਤੇ ਗੈਸ ਮੈਂ ਘਿਓ ਨੂੰ ਗਰਮ ਕਰਕੇ ਬੰਦ ਕਰਤਾ ਸੀ, ਬਸ ਥੋੜੀ ਜਿਹੀ ਮੈਂ ਉਹਨੂੰ ਭੁੰਨ ਲਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਮੂੰਗੀ ਦੀ ਦਾਲ, ਜਿਹੜੀ ਕਿ ਆਪਾਂ ਮਿਕਸੀ 'ਚ ਪੀਸ ਲਈ ਸੀ। 3 ਘੰਟੇ ਮੈਂ ਪਹਿਲਾਂ ਇਹਨੂੰ ਭਿਉਂਤਾ ਸੀ ਤੇ ਫੁੱਲ ਗਈ ਸੀ ਦਾਲ। ਫਿਰ ਅੱਛੇ ਤਰੀਕੇ ਨਾਲ ਫੁੱਲੀ ਹੋਈ ਦਾਲ ਨੂੰ ਮੈਂ ਮਿਕਸੀ 'ਚ ਪੀਸ ਲਿਆ। ਪੀਸਣਾ ਵੀ ਇੰਨਾ ਕੁ ਹੈ ਕਿ ਤੁਹਾਡਾ ਜਿਹੜਾ ਪੀਸਿਆ ਹੋਇਆ ਮਟੀਰੀਅਲ ਮੂੰਗੀ ਦੀ ਦਾਲ ਹੋਊਗੀ, ਸੂਜੀ ਵਰਗਾ ਪੀਸਣਾ, ਜਮਾਂ ਹੀ ਐ ਬਰੀਕ ਨਹੀਂ ਬਣਾਉਣਾ ਹੈਗਾ ਉਹਨੂੰ, ਸੂਜੀ ਕੁ ਜਿੰਨਾ ਮੋਟਾ ਰੱਖਣਾ ਹੈਗਾ। ਇਹ ਤੁਸੀਂ ਇਸ ਤਰ੍ਹਾਂ ਖੁਰਚਣੇ ਨਾਲ ਹਿਲਾਉਣਾ ਹੈਗਾ। ਪਹਿਲਾਂ ਮੈਂ ਕੜਛੀ ਪਾਈ ਸੀ ਨਾ, ਕੜਛੀ ਨਾਲ ਥੱਲੇ ਲੱਗਦਾ ਸੀ ਕਿਉਂਕਿ ਗਿੱਲਾ ਹੁੰਦਾ ਨਾ ਉਹ ਪੇਸਟ। ਇਧਰੋਂ ਫਿਰ ਮੈਂ ਇਹਨੂੰ ਵੀ ਹਿਲਾਈ ਜਾਂਦੀ ਆ ਨਾਲੋਂ ਨਾਲ। ਵੈਸੇ ਮੈਂ ਹੁਣ ਇੱਕ ਬੰਦੇ ਦੀ ਹੈਲਪ ਲਵਾਂਗੀ ਖੋਏ ਵਾਸਤੇ, ਕਿਉਂਕਿ ਮੈਨੂੰ ਉੱਧਰ ਲਗਾਤਾਰ ਹਿਲਾਉਣਾ ਪੈਣਾ ਗਾ ਬਣਾਉਣ ਵਾਸਤੇ, ਉਹਨੂੰ ਮੂੰਗੀ ਦੀ ਦਾਲ ਨੂੰ ਭੁੰਨਣ ਵਾਸਤੇ। ਤੇ ਹੁਣ ਆਪਣੀ ਦਾਲ ਆ ਦੇਖੋ, ਹੁਣ ਥੋੜੀ ਜਿਹੀ ਖਿਲੀ ਖਿਲੀ ਜਿਹੀ ਬਣਨ ਲੱਗ ਗਈ ਨਾ। ਜਿਵੇਂ ਜਿਵੇਂ ਆਪਾਂ ਭੁੰਨੀ ਜਾਵਾਂਗੇ ਬਿਲਕੁਲ ਐ ਖਿਲੀ ਖਿਲੀ ਬਣ ਜੂਗੀ। ਪਹਿਲਾਂ ਜੁੜੀ ਜੁੜੀ ਜਿਹੀ ਸੀ ਨਾ, ਹੁਣ ਦੇਖੋ ਜਿਵੇਂ ਜਿਵੇਂ ਇਹ ਭੁੱਜ ਰਹੀ ਹੈ ਉਵੇਂ ਉਵੇਂ ਇਹਦਾ ਪਾਣੀ ਸੁੱਕ ਰਿਹਾ ਤੇ ਇਹ ਸੁੱਕੀ ਸੁੱਕੀ ਬਣ ਜੂਗੀ ਫਿਰ ਬਿਲਕੁਲ। ਇਧਰੋਂ ਆਪਣਾ ਖੋਆ ਰੈਡੀ ਹੋ ਰਿਹਾ। ਤੇ ਹੁਣ ਆਪਾਂ ਦਾਲ ਨੂੰ ਲਗਾਤਾਰ ਇਹਨੂੰ ਨਾ ਹਲਕੇ, ਮੈਂ ਬਾਹਲੀ ਤੇਜ਼ ਆਂਚ ਤੇ ਨਹੀਂ ਭੁੰਨ ਰਹੀ, ਮੀਡੀਅਮ ਲੋ ਨਾ ਲੋ ਫਲੇਮ ਹੈ, ਮੀਡੀਅਮ ਫਲੇਮ ਤੇ ਹੀ ਭੁੰਨ ਰਹੀ ਹੈਗੀ ਤਾਂ ਕਿ ਜਲੇ ਨਾ, ਹਲਕੇ ਤਾਅ ਤੇ ਭੁੱਜੇ। ਇਧਰੋਂ ਖੋਏ ਨੂੰ ਤਾਂ ਅਸੀਂ ਫੁੱਲ ਫਲੇਮ ਤੇ ਹੀ ਬਣਾ ਰਹੇ ਹਾਂਗੇ।
ਲਗਾਤਾਰ ਇਸ ਨੂੰ ਹਿਲਾਉਣਾ ਹੁੰਦਾ ਤੇ ਸਾਈਡਾਂ ਤੇ ਵੀ ਜੰਮਣ ਨਹੀਂ ਦੇਣਾ ਇਸ ਨੂੰ। ਤੇ ਕਾਫੀ ਹੱਦ ਤੱਕ ਤਾਂ ਗਾੜਾ ਹੋ ਗਿਆ। ਇੱਥੇ ਦਾਲ ਨੂੰ ਵੀ ਅਸੀਂ ਭੁੰਨੀ ਜਾਂਦੇ ਹਾਂ, ਨਾਲ ਨਾਲ ਖੋਆ ਰੈਡੀ ਹੋ ਰਿਹਾ ਤੇ ਉਧਰੋਂ ਦਾਲ ਵੀ ਭੁੰਨ ਰਹੇ ਆ। ਦੋ ਕੰਮ ਚੱਲ ਰਹੇ ਨੇ ਇਕੱਠੇ। ਦਾਲ ਕਾਫੀ ਹੱਦ ਤੱਕ ਹੁਣ ਆਪਣੀ ਭੁੱਜ ਕੇ ਰੈਡੀ ਹੋ ਗਈ ਹੈ, ਹਾਫ ਤੋਂ ਜ਼ਿਆਦਾ ਭੁੱਜ ਗਈ ਹੈ। ਇਹਦਾ ਬਿਲਕੁਲ ਰੰਗ ਚੇਂਜ ਹੋ ਜਾਊਗਾ ਜਦੋਂ ਬਿਲਕੁਲ ਭੁੱਜ ਗਈ, ਤੇ ਨਾਲੇ ਘਿਓ ਵੀ ਛੱਡ ਜਾਂਦੀ ਹੈ ਫਿਰ। ਇੱਧਰ ਮੈਂ ਨਾ ਪਾਣੀ ਗਰਮ ਰੱਖਤਾ। ਪਾਣੀ ਆਪਾਂ ਜਦੋਂ ਵੀ ਕੋਈ ਵੀ ਹਲਵਾ ਬਣਾਉਣੇ ਆ, ਗਰਮ ਪਾਣੀ ਪਾਉਂਗੇ ਤਾਂ ਜਲਦੀ ਤੇ ਅੱਛਾ ਵੀ ਬਣਦਾ। ਫੂਡ ਕਲਰ ਪਾਤਾ ਥੋੜਾ ਜਿਹਾ ਕਿ ਰੰਗਤ ਸੋਹਣੀ ਬਣ ਜੇ। ਤੇ ਇਧਰੋਂ ਮੇਰੀ ਇਹ ਵੀ ਭੁੱਜ ਰਿਹਾ, ਉਧਰੋਂ ਮੇਰਾ ਖੋਆ ਵੀ ਰੈਡੀ ਹੋ ਗਿਆ। ਬਸ ਥੋੜਾ ਜਿਹਾ 5-4 ਮਿੰਟ ਲੱਗਣਗੇ ਉਹਨੂੰ ਹੋਰ ਗਾੜਾ ਹੋਣ ਤੇ। ਤੇ ਆਪਾਂ ਇਧਰ ਗੈਸ, ਖੋਏ ਵਾਲਾ ਗੈਸ ਕਰਤਾ ਹੁਣ ਆਪਾਂ ਬੰਦ, ਕਾਫੀ ਗਾੜਾ ਹੋ ਗਿਆ ਸੀ। ਇਧਰੋਂ ਮੇਰੀ ਦਾਲ ਵੀ ਭੁੱਜ ਗਈ, ਬਰਾਬਰ ਬਰਾਬਰ ਹੀ ਹੋਇਆ ਸਾਰਾ ਕੰਮ। ਤੇ ਹੁਣ ਆਪਾਂ ਇਹ ਨਾ ਚੀਨੀ ਲਈ ਹੈ, ਜਿੰਨੀ ਮੈਂ ਦਾਲ ਲਈ ਸੀ ਉਨੀ ਮੈਂ ਚੀਨੀ ਲਈ ਹੈ। ਇਹ ਦਾਲ ਨੂੰ ਆਪਾਂ ਹੁਣ ਖੋਏ ਦੇ ਵਿੱਚ ਟ੍ਰਾਂਸਫਰ ਕਰ ਦਾਂਗੇ, ਤਾਂ ਕਿ ਜਿਹੜਾ ਸਾਈਡਾਂ ਤੇ ਵੀ ਖੋਆ ਲੱਗਾ ਉਹ ਵੀ ਇੱਧਰ ਵਿੱਚ ਮਿਕਸ ਹੋ ਜਾਊਗਾ। ਦਾਲ ਨੂੰ ਮਿਕਸ ਕਰਨਾ, ਨਾ ਕਿ ਖੋਏ ਨੂੰ ਇੱਧਰ ਮਿਕਸ ਕਰਨਾ, ਤਾਂ ਕਿ ਉਹ ਕੜਾਹੀ 'ਚ ਜੋ ਵੀ ਮਾੜਾ ਮੋਟਾ ਲੱਗਿਆ ਹੋਇਆ ਉਹ ਵੀ ਵਿੱਚ ਮਿਕਸ ਹੋ ਜਾਊਗਾ। ਫਿਰ ਹੁਣ ਵਿੱਚ ਹੀ ਆਪਾਂ ਇਹਦੇ ਪਾਵਾਂਗੇ, ਹੁਣ ਇਸ ਸਟੇਜ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਚੀਨੀ ਜੇ ਕੋਈ ਵੱਧ ਖਾਂਦਾ ਤਾਂ ਵੱਧ ਕਰ ਸਕਦਾ, ਵੈਸੇ ਬਹੁਤ ਸਫੀਸ਼ੀਐਂਟ ਹੈਗਾ। ਜਿੰਨੀ ਦਾਲ ਉਨੀ ਚੀਨੀ, ਇਸ ਤੋਂ ਜ਼ਿਆਦਾ ਪਾਉਂਗੇ ਤਾਂ ਬਹੁਤ ਜ਼ਿਆਦਾ ਮਿੱਠਾ ਹੋ ਜਾਊਗਾ। ਤੇ ਜੇ ਕੋਈ ਘੱਟ ਖਾਂਦਾ ਤਾਂ ਉਹ ਘੱਟ ਕਰ ਸਕਦਾ ਉਹਦਾ। ਤੇ ਇਹਨਾਂ ਨੂੰ ਆਪਾਂ ਹੁਣ ਚੰਗੇ ਤਰੀਕੇ ਨਾਲ ਚੰਗੀ ਤਰ੍ਹਾਂ ਇਹਨਾਂ ਨੇ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਫੇਰ ਆਪਾਂ ਗਰਮ ਗਰਮ ਪਾਣੀ ਇਹਦੇ ਵਿੱਚ ਪਾਵਾਂਗੇ।
ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ, ਜਿਹੜੀ ਆਪਾਂ ਗਰਮ ਕੀਤਾ। ਗਰਮ ਪਾਣੀ ਨਾਲ ਇਹ ਹੁੰਦਾ ਵੀ ਠੰਡਾ ਨਹੀਂ ਹੁੰਦਾ, ਨਾਲ ਦੀ ਨਾਲ ਹੀ ਉਬਾਲਾ ਆਉਣਾ ਸ਼ੁਰੂ ਹੋ ਜਾਂਦਾ ਤੇ ਖਿਲਿਆ ਖਿਲਿਆ ਵੀ ਬਣਦਾ ਪ੍ਰਸ਼ਾਦ। ਇਹ ਹਲਵਾ ਬਹੁਤ ਟੇਸਟੀ ਬਣਦਾ ਹੈ। ਸ਼ਾਦੀਆਂ ਦੇ ਵਿੱਚ ਆਮ ਹੀ ਆਪਾਂ ਤਕਰੀਬਨ ਤਕਰੀਬਨ ਮੇਰੇ ਖਿਆਲ 'ਚ ਸਾਰਿਆਂ ਨੇ ਖਾਧਾ ਹੋਣਾ। ਸਿਹਤ ਵਾਸਤੇ ਵੀ ਚੰਗਾ ਹੁੰਦਾ ਤੇ ਟੇਸਟੀ ਵੀ ਬਹੁਤ ਹੁੰਦਾ। ਹੁਣ ਇਹ ਥੋੜਾ ਗਾੜਾ ਹੋਣਾ ਸ਼ੁਰੂ ਹੋ ਗਿਆ। ਹੁਣ ਆਪਾਂ ਖੁਰਚਣਾ ਪਾ ਲਾਂਗੇ ਇਹਦੇ ਵਿੱਚ, ਤਾਂ ਕਿ ਸਾਈਡਾਂ ਤੋਂ ਜੋ ਵੀ ਲੱਗਿਆ ਉਹਨੂੰ ਲਾਹ ਲਾਂਗੇ ਸਾਰੇ ਨੂੰ। ਤੇ ਜਦੋਂ ਇਹ ਨਾ ਪੂਰੇ ਤੌਰ ਤੇ ਪੱਕ ਗਿਆ, ਉਦੋਂ ਇਹ ਪੂਰਾ ਘਿਓ ਛੱਡ ਦੂਗਾ। ਖੋਆ ਇਹਦੇ ਵਿੱਚ ਬਹੁਤ ਟੇਸਟੀ ਇਹ ਬਣਦਾ ਖੋਆ ਪਾਉਣ ਨਾਲ। ਹੁਣ ਇਹਦੇ ਵਿੱਚ ਆਪਾਂ ਪਾਤੇ ਡਰਾਈ ਫਰੂਟ। ਮੈਂ ਬਦਾਮਾਂ ਨੂੰ ਨਾ ਭਿਉਂ ਕੇ ਕੱਟਿਆ ਤੇ ਛਿਲਕਾ ਉਤਾਰ ਕੇ। ਮੈਂ ਡਰਾਈ ਫਰੂਟ ਤੁਸੀਂ ਕੋਈ ਵੀ ਕਿਸ਼ਮਿਸ਼ ਪਾ ਸਕਦੇ ਹੋ, ਕਾਜੂ ਪਾ ਸਕਦੇ ਹੋ, ਵੈਸੇ ਇਹ ਆਪਦੇ ਮਨ ਦੀ ਇੱਛਾ ਹੈ, ਜਿਹੇ ਜਿਹੇ ਮਰਜ਼ੀ ਪਾਓ। ਇਹ ਹੁਣ ਆਪਾਂ ਖੋਆ ਆਪਣਾ ਬਿਲਕੁਲ ਹਲਵਾ ਬਣ ਕੇ ਰੈਡੀ ਹੈ। ਤੁਸੀਂ ਹੁਣ ਇਹ ਦੱਸਣਾ ਹੈ ਕਿ ਤੁਹਾਨੂੰ ਇਹ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਜੇ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼। Thank you.